ਰੂਪਨਗਰ ਦੇ ਵਿੱਚ ਜੋ ਨਜਾਇਜ਼ ਮਾਈਨਿੰਗ ਹੋ ਰਹੀ ਸੀਗੀ, ਉਹਦੇ ਚੱਲਦੇ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ ਸੀ ਜੀ NGT ਨੂੰ, ਤੋਂ ਉਸ ਤੋਂ ਬਾਅਦ ਅੱਜ ਸੁਣਵਾਈ ਹੋਈ ਹੈ ਤੇ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਸਰਕਾਰ ਤੇ ਇੱਕ ਇਲਜ਼ਾਮ ਲਗਾਏ ਨੇ। ਉਹਨੇ ਕਿਹਾ ਹੈ ਕਿ ਵਾਤਾਵਰਣ ਕਾਫੀ ਪ੍ਰਭਾਵਿਤ ਹੋ ਰਿਹਾ ਤੇ ਨਾਲ ਹੀ ਇਹਦੇ ਇਨਕਮ ਦੇ ਉੱਤੇ ਅਸਰ ਪਿਆ ਜੀ ਪੰਜਾਬ ਦੇ ਖਜ਼ਾਨੇ ਤੇ ਜੀ।
ਮੌਜੂਦਾ ਸਰਕਾਰ ਨੇ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਤਾਂ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਅਸੀਂ ਤਾਂ ਇੱਥੇ ਚਿੜੀ ਨਹੀਂ ਫਰਕਣ ਦੇਣੀ, ਬਹੁਤ ਵੱਡਾ ਕੰਮ ਕਰਦੇ ਨੇ। ਸਿੱਟਾ ਇਹ ਨਿਕਲਿਆ ਕਿ ਉਹ ਕੁਛ ਤਾਂ ਹੋਇਆ ਨਾ, ਉਲਟਾ ਇਹਨਾਂ ਦੇ ਆਗੂਆਂ ਤੇ ਇਲਜ਼ਾਮ ਲੱਗਣ ਲੱਗ ਗਏ।
ਸੁਖਪਾਲ ਸਿੰਘ ਖਹਿਰਾ ਨੂੰ ਇੱਕ ਵੱਡੀ ਰਾਹਤ ਮਿਲੀ ਹੈ ਕਪੂਰਥਲਾ ਦੀ ਕੋਰਟ ਦੇ ਵਿੱਚੋਂ। ਢਿੱਲੋਂ ਸਾਹਿਬ, ਜਦੋਂ 4 ਜਨਵਰੀ ਨੂੰ ਹਾਈ ਕੋਰਟ ਤੋਂ ਉਹਨਾਂ ਨੂੰ ਡਰੱਗ ਤਸਕਰੀ ਦੇ ਮਾਮਲੇ 'ਚ ਰਿਹਾ ਕੀਤਾ ਗਿਆ ਤਾਂ ਪੁਲਿਸ ਵੱਲੋਂ ਇੱਕ ਨਵਾਂ ਮਾਮਲਾ ਦਰਜ ਕਰ ਲਿੱਤਾ ਗਿਆ ਸੀ ਉਹਨਾਂ ਦੇ ਖਿਲਾਫ।
ਕਥਿਤ ਰੂਪ ਦੇ ਵਿੱਚ ਇਹ ਸਿਆਸੀ ਵੈਂਡੇਟਾ ਕਿਹਾ ਜਾ ਸਕਦਾ, ਬਦਲਾਖੋਰੀ। ਜੇ ਤੱਥ ਹੁੰਦੇ, ਕੇਸ ਸਹੀ ਬਣਿਆ ਹੁੰਦਾ, ਜੋ ਜਿੰਨੇ ਵਿਰੋਧੀ ਧਿਰ ਦੇ ਆਗੂ ਹੈ, ਖਾਸ ਕਰ ਕਾਂਗਰਸ ਵਾਲੇ, ਉਹ ਲਾਉਂਦੇ ਆ ਇਲਜ਼ਾਮ, ਅਸੀਂ ਨਹੀਂ ਲਾਉਂਦੇ।
ਚੰਡੀਗੜ੍ਹ ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਕਾਫੀ ਘਮਸਾਨ ਦੇਖਣ ਨੂੰ ਮਿਲ ਰਿਹਾ ਸੀਗਾ ਢਿੱਲੋਂ ਸਾਹਿਬ, ਤੇ ਹੁਣ ਜੋ ਸਹਿਮਤੀ ਹੋਈ ਹੈ, ਕਹਿੰਦੇ ਕਾਂਗਰਸ ਤੇ ਆਪ ਦਾ ਗੱਠਜੋੜ ਹੋ ਗਿਆ ਜੀ। ਪੰਜਾਬ ਦੇ ਮੰਤਰੀ ਨੇ ਜੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਵੀ ਕੋਰਟ ਤੋਂ ਇੱਕ ਰਾਹਤ ਮਿਲੀ।
ਆਪ ਸਮਰਥਕਾਂ ਨਾਲ ਇਹ ਚੰਡੀਗੜ੍ਹ 'ਚ ਭਾਜਪਾ ਦੇ ਦਫ਼ਤਰ ਧਰਨਾ ਦੇਣ ਗਏ ਸਨ। ਅਦਾਲਤ ਨੇ ਪੇਸ਼ ਨਾ ਹੋਣ ਤੇ ਕਹੇ ਨਾਲ ਇਹ ਸਿਆਸੀ ਆਗੂ ਲਾਈਟਲੀ ਲੈਂਦੇ ਜਾਂ ਸੁਰਖੀਆਂ 'ਚ ਬਣਨ ਦੇ ਮਾਰੇ ਵੀ ਲੈ ਲੈਂਦੇ ਆ।
ਸੋ ਮਾਇਆਵਤੀ ਦਾ ਇੱਕ ਬਿਆਨ ਸਾਹਮਣੇ ਆਇਆ ਵੀ ਅਸੀਂ 2024 ਦੀਆਂ ਚੋਣਾਂ ਉਹ ਇਕੱਲੇ ਲੜਾਂਗੇ। ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਵੱਡੀ ਮੁਸੀਬਤ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਭਾਰਤ ਜੋੜੋ ਯਾਤਰਾ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਦਾ ਇੱਕ ਬਿਆਨ ਵੱਡਾ ਹੈ, ਕਹਿੰਦੇ ਇਹਦੇ ਨਾਲ ਸਦਭਾਵਨਾ ਵਧੇਗੀ।
6713 ਕਿਲੋਮੀਟਰ ਇਹਨਾਂ ਨੇ ਇਹ ਕਰਨਾ ਹੈ ਕੁੱਲ, ਸੋ ਲਗਭਗ 100 ਕਿਲੋਮੀਟਰ ਰੋਜ਼ਾਨਾ ਦਾ। ਪਹਿਲਾਂ ਨਾਲੋਂ ਫਰਕ ਆ, ਪਹਿਲਾਂ ਉਹ ਸਾਰੇ ਦਾ ਸਾਰਾ ਤੁਰ ਕੇ ਜਾਂਦੇ ਸੀ, ਅੱਜ ਕੱਲ ਰਾਹੁਲ ਗਾਂਧੀ ਸਾਹਿਬ ਤੁਰਨ ਦੀ ਥਾਂ ਤੇ ਨੇੜੇ ਜਾ ਕੇ ਤੁਰਨਗੇ, ਲੇਕਿਨ ਵੈਸੇ ਉਹ ਜਿਹੜਾ ਵਾਹਨ ਨੇ ਉਹਨਾਂ ਦੇ ਵਿੱਚ ਜਾ ਕੇ ਪੂਰਾ ਕਰਨਗੇ।
ਬਿਕਰਮ ਸਿੰਘ ਮਜੀਠੀਆ ਨੇ ਗੱਠਜੋੜ ਨੂੰ ਲੈ ਕੇ ਨਿਸ਼ਾਨਾ ਸਾਧਿਆ, ਪੋਸਟ ਸਾਂਝੀ ਕਰਕੇ ਉਹਨੇ ਵੀ ਸਵਾਲ ਖੜੇ ਕਰਤੇ ਨੇ।
ਉਹ ਕਹਿੰਦੇ ਸਭ ਦੁੱਧ ਧੋਤੇ ਬਣ ਗਏ ਤੇ ਕਹਿੰਦੇ ਰਲ ਕੇ ਲੋਕਾਂ ਦਾ ਬੁੱਧੂ ਬਣਾ ਰਹੇ ਨੇ। ਜੇ ਮਜੀਠੀਆ ਸਾਹਿਬ ਨੂੰ ਪੁੱਛੇ, ਤੁਹਾਡੀ ਪਾਰਟੀ ਤਾਂ ਨਹੀਂ ਬਣਾਉਂਦੀ, ਉਹ ਤਾਂ ਸਾਰੇ ਬੰਦਿਆਂ ਨੂੰ ਸੁੱਧ ਬੁੱਧ ਦਿੰਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਪਹਿਲੀ ਖਬਰ ਲੈਣਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ। ਰੂਪਨਗਰ ਦੇ ਵਿੱਚ ਜੋ ਨਜਾਇਜ਼ ਮਾਈਨਿੰਗ ਹੋ ਰਹੀ ਸੀਗੀ, ਉਹਦੇ ਚੱਲਦੇ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ ਸੀ ਜੀ ਐਨਜੀਟੀ ਨੂੰ। ਤੋਂ ਉਸ ਤੋਂ ਬਾਅਦ ਅੱਜ ਸੁਣਵਾਈ ਹੋਈ ਹੈ ਤੇ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਸਰਕਾਰ ਤੇ ਇੱਕ ਇਲਜ਼ਾਮ ਲਗਾਏ ਨੇ। ਉਹਨੇ ਕਿਹਾ ਕਿ ਵਾਤਾਵਰਣ ਕਾਫੀ ਪ੍ਰਭਾਵਿਤ ਹੋ ਰਿਹਾ ਤੇ ਨਾਲ ਹੀ ਇਹਦੇ ਇਨਕਮ ਦੇ ਉੱਤੇ ਅਸਰ ਪਿਆ ਜੀ ਪੰਜਾਬ ਦੇ ਖਜ਼ਾਨੇ ਤੇ ਜੀ।
ਬੜੇ ਲੰਬੇ ਸਮੇਂ ਤੋਂ ਪੰਜਾਬ ਵਿੱਚ ਇਹ ਜਿਹੜੀ ਨਜਾਇਜ਼ ਮਾਈਨਿੰਗ ਹੈ, ਇਹਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇੱਥੇ ਵੀ ਸਾਧੇ ਗਏ ਔਰ ਦਾਅਵੇ ਸਾਰੀਆਂ ਪਾਰਟੀਆਂ ਦੇ ਵੱਖੋ ਵੱਖਰੇ ਸਨ। ਜਦੋਂ ਅਕਾਲੀ ਭਾਜਪਾ ਸਰਕਾਰ ਸੀ, ਬਹੁਤ ਸਾਰੇ ਆਗੂਆਂ ਤੇ ਇਲਜ਼ਾਮ ਲੱਗਦੇ ਸੀ ਕਿ ਇਹਨਾਂ ਨੇ ਰੇਤੇ ਨਾਲ ਪੈਸੇ ਕਮਾ ਕੇ ਆਪਣੇ ਘਰ ਭਰ ਲਏ, ਤਿਜੋਰੀਆਂ ਬਹੁਤ ਮੋਟੀਆਂ ਕਰ ਲਈਆਂ। ਇਹ ਇਲਜ਼ਾਮ ਇਹਨਾਂ ਤੇ ਲੱਗਦਾ ਸੀ। ਇਲਜ਼ਾਮ ਇਹ ਵੀ ਲੱਗਦਾ ਸੀ ਕਿ ਬਹੁਤ ਸਾਰੇ ਆਗੂ ਇਸੇ ਕਾਰਨ ਜੁੜੇ ਹੋਏ ਨੇ, ਉਹਨਾਂ ਨੇ ਇਹਦੇ ਚੋਂ ਮੋਟੀ ਕਮਾਈ ਕੀਤੀ ਹੈ। ਸਰਕਾਰ ਬਦਲ ਗਈ, ਕਾਂਗਰਸ ਦੀ ਆ ਗਈ ਤੇ ਰੇਤੇ ਵਾਲੀਆਂ ਥਾਵਾਂ ਉਹੀ ਰਹੀਆਂ, ਲੈਣ ਦੇਣ ਵਾਲੇ ਬਦਲ ਗਏ। ਫਿਰ ਉਹਨਾਂ ਨੇ ਹੱਥ ਰੰਗਣੇ ਸ਼ੁਰੂ ਕਰਤੇ, ਇਲਜ਼ਾਮ ਲੱਗੇ ਕਿ ਇਹ ਤਾਂ 75-25 ਖੇਡਦੇ ਆ, ਕਦੇ ਕੋਈ 80 ਵੀ ਖੇਡਦਾ। ਇਹ ਨਵਜੋਤ ਸਿੰਘ ਸਿੱਧੂ ਲਾਉਂਦਾ ਸੀ ਵਾਰ-ਵਾਰ ਇਲਜ਼ਾਮ। ਮੌਜੂਦਾ ਸਰਕਾਰ ਨੇ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਤਾਂ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਅਸੀਂ ਤਾਂ ਇੱਥੇ ਚਿੜੀ ਨਹੀਂ ਫਰਕਣ ਦੇਣੀ, ਬਹੁਤ ਵੱਡਾ ਕੰਮ ਕਰਦੇ ਨੇ। ਸਿੱਟਾ ਇਹ ਨਿਕਲਿਆ ਕਿ ਉਹ ਕੁਛ ਤਾਂ ਹੋਇਆ ਨਾ, ਉਲਟਾ ਇਹਨਾਂ ਦੇ ਆਗੂਆਂ ਤੇ ਇਲਜ਼ਾਮ ਲੱਗਣ ਲੱਗ ਗਏ ਜਿਨ੍ਹਾਂ ਨੂੰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਕੱਟੜ ਇਮਾਨਦਾਰੀ ਦੀ ਗੱਲ ਕਰਦੇ ਆ, ਪਰ ਕਰਜ਼ਾ ਕਿੰਨਾ ਚੜ੍ਹਾਤਾ, ਚੁੱਪ ਨੇ। ਇਹ ਇਸ ਤੋਂ ਪਹਿਲਾਂ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਇਹਦੇ ਤੇ ਨਜਾਇਜ਼ ਮਾਈਨਿੰਗ ਦੇ ਮਾਮਲੇ ਤੇ ਇੱਥੋਂ ਤੱਕ ਕਹਿ ਚੁੱਕੀ ਹੈ ਕਿ ਰਾਜਸੀ ਲੋਕਾਂ ਦਾ ਤੇ ਪ੍ਰਸ਼ਾਸਨ, ਪੁਲਿਸ ਅਧਿਕਾਰੀ ਦੂਜੇ ਇਹ ਮਿਲ ਕੇ ਖੇਡਾਂ ਖੇਡਦੇ ਨੇ। ਉਲਟਾ ਉਹਨਾਂ ਵਿਚਾਰਿਆਂ ਦੇ ਉੱਤੇ ਪਾ ਦਿੱਤਾ ਜਾਂਦਾ ਜਿਹੜੇ 8, 10, 15 ਹਜ਼ਾਰ ਟਰੱਕ ਵਗੈਰਾ ਚਲਾ ਕੇ ਕੰਮ ਕਰਦੇ ਆ। ਉਹਨਾਂ ਦਾ ਪੰਜਾਬ ਦੇ ਆਗੂ ਨਵਜੋਤ ਸਿੰਘ ਸਿੱਧੂ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਇੱਕ ਮਾਮਲਾ ਪਾਤਾ।
ਉਸ ਮਾਮਲੇ ਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪੰਜਾਬ ਸਰਕਾਰ, ਰੋਪੜ ਦੇ ਡੀਸੀ, ਸੰਬੰਧਿਤ ਅਧਿਕਾਰੀਆਂ ਨੂੰ ਨੋਟਿਸ ਭੇਜਤਾ। ਸਿੱਧੂ ਨੇ ਕਿਹਾ ਕਿ ਇਹ ਮਾਮਲਾ ਰੋਪੜ ਦੀ ਛੋਟੀ ਜਿਹੀ ਜਗ੍ਹਾ ਦਾ ਹੈ, ਪਰ ਇਹ ਸਾਰਾ ਕੁਝ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਹੈ। ਉਹ ਕਹਿੰਦੇ ਆਪਣੇ ਫਾਇਦੇ ਲਈ ਕੀਤਾ ਜਾ ਰਿਹਾ ਹੈ। ਉਹਨਾਂ ਨੇ ਪੰਜਾਬ ਸਰਕਾਰ, ਜ਼ਿਲ੍ਹਾ ਮੈਜਿਸਟ੍ਰੇਟ, ਖਣਨ ਵਿਭਾਗ, ਇਹਨਾਂ ਨੂੰ ਨੋਟਿਸ ਭੇਜਤਾ ਤੇ ਜਵਾਬ ਮੰਗਿਆ। ਉਹਨਾਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਆਪਣੀ ਲੜਾਈ ਇਸੇ ਤਰ੍ਹਾਂ ਜਾਰੀ ਰੱਖਾਂਗੇ। ਉਹਨਾਂ ਨੇ ਕਿਹਾ ਜਿੱਥੇ ਕਿ ਦੋ ਧਾਰੀ ਤਲਵਾਰ ਆ ਨਜਾਇਜ਼ ਮਾਈਨਿੰਗ, ਇਹਦੇ ਨਾਲ ਇੱਕ ਪਾਸੇ ਵਾਤਾਵਰਨ, ਆਰਥਿਕਤਾ ਦੋਨਾਂ ਤੇ ਸੱਟ ਵੱਜ ਰਹੀ ਹੈ, ਦੋਨਾਂ ਦੇ ਨੁਕਸਾਨ ਹੋ ਰਹੇ ਨੇ ਸੂਬੇ ਨੂੰ, ਔਰ ਲਾਲਚ ਇਸ ਹੱਦ ਤੱਕ ਹੈ ਕਿ ਲੋਕਾਂ ਨਾਲ ਖਿਲਵਾੜ ਕੀਤਾ ਜਾ ਰਿਹਾ। ਪਿੱਛੇ ਜਦੋਂ ਹੜ੍ਹ ਆਏ, ਇਹ ਨਜਾਇਜ਼ ਮਾਈਨਿੰਗ ਨੇ ਇੱਕ ਤਾਂ ਸੜਕਾਂ ਹੀ ਟੁੱਟ ਗਈਆਂ, ਬਾਰਡਰ ਸਿਕਿਉਰਿਟੀ ਫੋਰਸ ਨੂੰ ਵੀ ਕਹਿਣਾ ਪਿਆ ਕਿ ਦੇਸ਼ ਦੀ ਸਰਹੱਦ ਦੇ ਉੱਤੇ ਖਤਰਾ ਪੈਦਾ ਹੋਇਆ ਵੈ। ਪੰਜਾਬ ਹਿਮਾਚਲ ਨੂੰ ਜਾਂਦੀ ਸੜਕ ਦਾ ਪੁਲ ਟੁੱਟਣ ਕਿਨਾਰੇ ਹੈ ਤੇ ਔਰਤਾਂ ਨੂੰ ਪੈਸੇ ਦੇਣ ਦਾ ਵਾਅਦਾ ਕਰਨ ਵਾਲੇ ਉਹ ਕਹਿੰਦੇ ਭਗੌੜੇ ਨੇ। ਉਹਨਾਂ ਨੇ ਨਿਸ਼ਾਨਾ ਸਾਧਿਆ। ਨਵਜੋਤ ਸਿੱਧੂ ਨੇ ਕਿਹਾ ਕਿ ਸਰਕਾਰ ਨੂੰ 630 ਕਰੋੜ ਰੁਪਏ ਦਾ ਜੁਰਮਾਨਾ ਲਾਇਆ ਗਿਆ ਹੈ, ਅਜੇ ਤੱਕ ਉਹਨੇ ਧੇਲਾ ਨਹੀਂ ਦਿੱਤਾ। ਉਹ ਕਹਿੰਦੇ ਮਾਨ ਤੇ ਕੇਜਰੀਵਾਲ ਕਹਿੰਦੇ ਸੀ ਰੇਤ ਦੀ ਖੁਦਾਈ ਅਤੇ ਸਿਆਸਤਦਾਨਾਂ ਦੀਆਂ ਜੇਬਾਂ ਵਿੱਚੋਂ 20,000 ਰੁਪਏ, 20,000 ਕਰੋੜ ਕੱਢ ਕੇ ਔਰਤਾਂ ਨੂੰ 1000 ਰੁਪਇਆ ਮਹੀਨਾ ਦਿੱਤਾ ਜਾਵੇਗਾ। ਉਹ ਕਹਿੰਦੇ ਸਰਕਾਰ ਨੂੰ 2 ਸਾਲ ਦੇ ਕਰੀਬ ਹੋ ਗਏ, ਇਹ ਰਕਮ 40,000 ਕਰੋੜ ਬਣਦੀ ਹੈ ਤੇ ਖਾਤੇ ਵਿੱਚ ਆਉਂਦਾ 300 ਕਰੋੜ, 700 ਕਰੋੜ ਦਾ ਜੁਰਮਾਨਾ, ਉਦੋਂ ਤੋਂ ਉਹ ਭਗੌੜਾ ਹੈ, ਇਹਦਾ ਕਿਸੇ ਕੋਲੇ ਕੋਈ ਜਵਾਬ ਨਹੀਂ ਹੈ।
ਜੀ। ਸੋ ਨਾਲ ਹੀ ਅੱਜ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਵੱਡੀ ਰਾਹਤ ਮਿਲੀ ਹੈ ਕਪੂਰਥਲਾ ਦੀ ਕੋਰਟ ਦੇ ਵਿੱਚ। ਢਿੱਲੋਂ ਸਾਹਿਬ, ਜਦੋਂ 4 ਜਨਵਰੀ ਨੂੰ ਹਾਈ ਕੋਰਟ ਤੋਂ ਉਹਨਾਂ ਨੂੰ ਡਰੱਗ ਤਸਕਰੀ ਦੇ ਮਾਮਲੇ 'ਚ ਰਿਹਾ ਕੀਤਾ ਗਿਆ ਤਾਂ ਪੁਲਿਸ ਵੱਲੋਂ ਇੱਕ ਨਵਾਂ ਮਾਮਲਾ ਦਰਜ ਕਰ ਲਿੱਤਾ ਗਿਆ ਸੀ ਉਹਨਾਂ ਦੇ ਖਿਲਾਫ।
ਇਹ ਮਾਮਲਾ ਇਸ ਕਿਸਮ ਦਾ ਹੈ ਜਿਹੜਾ 195 ਏ ਤੇ 506 ਤਹਿਤ ਦਰਜ ਹੋਇਆ ਸੀ। ਪਤਾ ਸੀ ਪੁਲਿਸ ਨੂੰ ਕਿ ਇਹ ਅਦਾਲਤ ਵਿੱਚ ਟਿਕਣਾ ਨਹੀਂ, ਵਕਤ ਲੰਘਾਇਆ ਜਾ ਸਕਦਾ ਜੋ ਇਹਨਾਂ ਨੇ ਲੰਘਾਇਆ। ਹੋ ਸਕਦਾ ਪਹਿਲੀ ਵਾਰ ਹੋਵੇਗਾ ਕਿ ਸੁਖਪਾਲ ਸਿੰਘ ਖਹਿਰਾ ਸਾਡੇ ਪ੍ਰਮੁੱਖ ਤਿਉਹਾਰ ਦੀਵਾਲੀ ਅਤੇ ਲੋਹੜੀ ਵਾਲੇ ਦਿਨ ਜੇਲ੍ਹ 'ਚ ਹੀ ਰਹੇ।
4 ਫਰਵਰੀ ਨੂੰ ਜ਼ਮਾਨਤ ਤੋਂ ਬਾਹਰ ਆ ਗਏ ਸੀ ਤੇ ਇੱਕ ਕੇਸ ਜਿਹੜਾ ਕਿ ਰਣਜੀਤ ਕੌਰ ਨੇ ਦਾਖਲ ਕਰਾਇਆ ਕਿ ਧਮਕੀਆਂ ਨੇ, ਇੱਕ ਰਾਤ ਪਹਿਲਾਂ 3 ਜਨਵਰੀ ਨੂੰ ਜਾਂ 4 ਦੀ ਸਵੇਰ ਨੂੰ 2 ਵਜੇ ਇਹ ਪਰਚਾ ਦਰਜ ਹੋਇਆ ਤੇ ਖਹਿਰਾ ਦੀ ਜ਼ਮਾਨਤ ਤੋਂ ਬਾਅਦ ਉਹ ਰਿਹਾ ਹੋਣ ਲੱਗੇ ਤੇ ਕਪੂਰਥਲੇ ਦਾ ਕਹਿੰਦੇ ਡੀਐਸਪੀ ਪਹੁੰਚ ਗਿਆ ਵੀ ਆਓ ਜੀ, ਤੁਹਾਡੇ ਖਿਲਾਫ ਤਾਂ ਸਾਡੇ ਕੋਲੇ ਕੇਸ ਹੈ, ਸੁਭਾਨਪੁਰ ਥਾਣੇ 'ਚ ਹੈ, ਇਹਦੀ ਤਰੀਕ 9 ਤਰੀਕ ਪਏਗੀ। ਪਹਿਲਾਂ ਹਫ਼ਤੇ ਦਾ ਰਿਮਾਂਡ ਮੰਗਿਆ 4 ਤਰੀਕ ਨੂੰ, ਪੁਲਿਸ ਨੇ ਇੱਕ ਦਿਨ ਦਾ, ਅਦਾਲਤ ਨੇ ਇੱਕ ਦਿਨ ਦਾ ਦਿੱਤਾ। ਫਿਰ ਇਹਨਾਂ ਨੇ 5 ਦਿਨ ਦਾ ਮੰਗਿਆ, ਅਦਾਲਤ ਨੇ ਨਿਆਂਇਕ ਹਿਰਾਸਤ ਭੇਜਤਾ। ਜ਼ਮਾਨਤ ਅਰਜ਼ੀ ਲਾਈ, ਪਹਿਲੀ ਵਾਰ 9 ਤਰੀਕ ਨੂੰ ਲੱਗੀ। ਇਹ ਸੁਭਾਨਪੁਰ ਦੀ ਪੁਲਿਸ ਕਹਿੰਦੀ ਸਾਡੇ ਕੋਲ ਤਾਂ ਰਿਕਾਰਡ ਹੀ ਨਹੀਂ ਇਕੱਠਾ ਹੋਇਆ ਜੀ। ਇਹਨਾਂ ਕੋਲੇ ਨਿਆਂਇਕ ਹਿਰਾਸਤ ਜਾਂ ਰਿਮਾਂਡ ਲੈਣ ਵਾਸਤੇ ਸਾਰਾ ਰਿਕਾਰਡ ਸੀ। 11 ਤਰੀਕ ਪੈ ਗਈ, 11 ਨੂੰ ਫੇਰ ਉਹੀ ਬਹਾਨਾ, 15 ਤਰੀਕ ਪੈ ਗਈ ਤੇ ਅੱਜ ਆਖਰ ਸੁਭਾਨਪੁਰ ਦੇ ਵਿੱਚ ਕਪੂਰਥਲੇ ਦੇ ਜਿਹੜੇ ਜੁਡੀਸ਼ੀਅਲ ਮੈਜਿਸਟ੍ਰੇਟ ਮੈਡਮ ਸੁਪ੍ਰੀਤ ਕੌਰ ਦੀ ਅਦਾਲਤ ਆ, ਉਹਨਾਂ ਨੇ ਜ਼ਮਾਨਤ ਸਵੀਕਾਰ ਕਰ ਲਈ ਹੋਣੀ ਸੀ। ਕਥਿਤ ਰੂਪ ਦੇ ਵਿੱਚ ਇਹ ਸਿਆਸੀ ਵੈਂਡੇਟਾ ਕਿਹਾ ਜਾ ਸਕਦਾ, ਬਦਲਾਖੋਰੀ। ਜੇ ਤੱਥ ਹੁੰਦੇ, ਕੇਸ ਸਹੀ ਬਣਿਆ ਹੁੰਦਾ, ਜੋ ਜਿੰਨੇ ਵਿਰੋਧੀ ਧਿਰ ਦੇ ਆਗੂ ਹੈ, ਖਾਸ ਕਰ ਕਾਂਗਰਸ ਵਾਲੇ, ਉਹ ਲਾਉਂਦੇ ਆ ਇਲਜ਼ਾਮ, ਅਸੀਂ ਨਹੀਂ ਲਾਉਂਦੇ, ਤਾਂ ਕੇਸ ਟਿਕਦੇ ਹੁੰਦੇ ਆ। ਜੇ ਉਹਨਾਂ ਦਾ ਆਧਾਰ ਨਾ ਹੋਵੇ ਤਾਂ ਇਹ ਟੁੱਟ ਜਾਂਦੇ ਨੇ। ਬੱਬੂ ਮਾਨ ਕਹਿੰਦਾ ਨਾ, ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਇਹ ਤਾਂ ਕਹਿੰਦਾ ਟੁੱਟ ਜਾਂਦੀਆਂ। ਸੋ ਇਹ ਅੱਜ ਖਹਿਰਾ ਹੋਰਾਂ ਨੂੰ ਜ਼ਮਾਨਤ ਬਕਾਇਦਾ ਤੌਰ ਤੇ ਇਸ ਕੇਸ 'ਚ ਵੀ ਮਿਲ ਗਈ ਹੈ ਔਰ ਖਹਿਰਾ ਹੋਰਾਂ ਨੇ ਜਿੱਥੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ, ਉੱਥੇ ਅਦਾਲਤ ਦਾ ਧੰਨਵਾਦ ਕੀਤਾ ਕਿ ਤੁਸੀਂ ਮੇਰੇ ਨਾਲ ਨਿਆਂ ਕੀਤਾ। ਆਪਾਂ ਕਹਿ ਸਕਦੇ ਹਾਂ ਕਿ ਇਸ ਕੇਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੁਣ ਕੱਲ੍ਹ ਤੋਂ ਬਕਾਇਦਾ ਆਪਣੀਆਂ ਸਿਆਸੀ ਸਰਗਰਮੀਆਂ ਵਿੱਚ ਫਿਰ ਤੋਂ ਸ਼ਮੂਲੀਅਤ ਕਰਨਗੇ।
ਜੀ। ਸੋ ਨਾਲ ਹੀ ਗੱਲ ਕਰਨਾ, ਚੰਡੀਗੜ੍ਹ ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਕਾਫੀ ਘਮਸਾਨ ਦੇਖਣ ਨੂੰ ਮਿਲ ਰਿਹਾ ਸੀਗਾ ਢਿੱਲੋਂ ਸਾਹਿਬ, ਤੇ ਹੁਣ ਜੋ ਸਹਿਮਤੀ ਹੋਈ ਹੈ, ਕਹਿੰਦੇ ਕਾਂਗਰਸ ਤੇ ਆਪ ਦਾ ਗੱਠਜੋੜ ਹੋ ਗਿਆ ਜੀ।
ਦੇਖੋ ਜੀ, ਇਹ ਗੱਲ ਚੱਲ ਰਹੀ ਆ ਅਧਿਕਾਰਤ ਤੌਰ ਦੇ ਉੱਤੇ, ਮੈਨੂੰ ਪਤਾ ਨਹੀਂ ਕਿ ਇਹ ਨੇਪਰੇ ਚੜ੍ਹ ਗਿਆ ਜਾਂ ਨਹੀਂ, ਜੇ ਨੇਪਰੇ ਚੜ੍ਹ ਗਿਆ ਹੋਵੇ ਤਾਂ ਜਿੰਨੀਆਂ ਕੁ ਸੂਚਨਾਵਾਂ ਆ ਰਹੀਆਂ ਨੇ ਉਹਦੇ ਮੁਤਾਬਕ ਮੇਅਰ ਤਾਂ ਹੋਵੇਗਾ ਆਮ ਆਦਮੀ ਪਾਰਟੀ ਦਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਹੋਣਗੇ ਕਾਂਗਰਸ ਦੇ, ਉਹਨਾਂ ਕੋਲੇ 7 ਨੇ, ਇਹਨਾਂ ਕੋਲ 13 ਸੀ, ਕੁੱਲ 35 ਹੈ। ਭਾਜਪਾ ਕੋਲ 14 ਦੱਸੇ ਜਾਂਦੇ ਹੈ ਤੇ ਇੱਕ ਉੱਥੇ ਅਕਾਲੀ ਦਲ ਦਾ ਵੀ ਹੈ। ਹਾਂ, 14, 13, 7, 1। ਇਸ ਮਾਮਲੇ ਦੇ ਵਿੱਚ ਹੁਣ ਜਦੋਂ ਦੋਨੋਂ ਰਲ ਗਏ 13 ਤੇ 7 20 ਹੋ ਜਾਣਗੇ, 35 ਟੋਟਲ ਨੇ ਤੇ 18 ਚਾਹੀਦੇ ਆ, ਇਹਨਾਂ ਕੋਲੇ ਬਹੁਮਤ ਤੋਂ ਵੱਧ ਜਾਣਗੇ। ਇਹਦਾ ਮਤਲਬ ਇਹ ਵੀ ਹੋਇਆ ਕਿ ਜਿਹੜੀ ਚੰਡੀਗੜ੍ਹ ਵਾਲੀ ਸੀਟ ਹੈ ਉਹ ਕਹਿੰਦੇ ਕਾਂਗਰਸ ਪਾਰਟੀ ਲੜੇਗੀ, ਪਵਨ ਬਾਂਸਲ ਜਿਹੜੇ ਸਾਬਕਾ ਰੇਲ ਮੰਤਰੀ ਰਹੇ ਨੇ ਉਹ ਲੜ ਸਕਦੇ ਆ ਕਾਂਗਰਸ ਵੱਲੋਂ। ਇਹ ਤਾਂ ਜਦੋਂ ਹੁਣ ਸਮਝੌਤਾ ਜੇ ਹੋ ਗਿਆ, ਇਹ ਗੱਲ ਦੇ ਵਿੱਚ ਪੂਰੀ ਸੱਚਾਈ ਹੈ, ਫਿਰ ਤਾਂ ਇਹ ਮਾਮਲਾ ਇਸੇ ਤਰ੍ਹਾਂ ਦਾ ਹੀ ਬਣੇਗਾ।
ਗੱਠਜੋੜ ਹੋ ਚੁੱਕਾ ਢਿੱਲੋਂ ਸਾਹਿਬ।
ਹਾਂ, ਇਹ ਕਹਿੰਦੇ ਜੀ ਗੱਠਜੋੜ ਹੋ ਚੁੱਕਿਆ ਹੈ। ਹੁਣ ਪੰਜਾਬ ਵਾਲਿਆਂ ਦਾ ਕੀ ਰੁੱਖ ਹੈ ਤੇ ਦੂਜਿਆਂ ਦਾ ਕੀ ਰੁੱਖ ਹੈ? ਜਦੋਂ 2 ਦਿਨ ਪਹਿਲਾਂ ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਨੂੰ ਅਰਵਿੰਦ ਕੇਜਰੀਵਾਲ ਲੰਬਾ ਸਮਾਂ ਮਿਲ ਕੇ ਆਏ ਹੈ, ਉਹ ਕਹਿੰਦੇ ਮੇਰੀ ਜ਼ਿੰਮੇਵਾਰੀ ਆ ਆਮ ਆਦਮੀ ਵਾਲਿਆਂ ਨੂੰ ਮੈਂ ਪੰਜਾਬ ਦੇ ਵਿੱਚ ਸਮਝਾ ਦਿਆਂਗਾ। ਤੇ ਗੱਠਜੋੜ ਦੇ ਮੁਤਾਬਕ 4-3 ਦਾ ਦਿੱਲੀ 'ਚ ਵੀ ਹੋ ਗਿਆ, ਉੱਥੇ ਵੀ 3 ਸੀਟਾਂ ਕਾਂਗਰਸ ਲੜੇਗੀ, 4 ਆਮ ਆਦਮੀ ਪਾਰਟੀ ਲੜੇਗੀ। ਸੋ ਲੋਕ ਸਭਾ ਚੋਣਾਂ ਆ ਗਈਆਂ ਨੇ, ਉਦੋਂ ਪਹਿਲਾਂ ਅੱਜ ਬਥੇਰੇ ਗੱਠਜੋੜ ਹੋਣਗੇ, ਟੁੱਟਣਗੇ, ਪਤਾ ਨਹੀਂ ਕੀ ਹੋਊ ਕੀ ਨਹੀਂ। ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਜਾਏਗਾ। ਹੁਣ ਜਿਹੜਾ ਅਗਲੇ 4 ਮਹੀਨੇ ਨੇ ਉਹ ਕੁੱਲ ਮਿਲਾ ਕੇ ਦੇਸ਼ ਦੀ ਰਾਜਨੀਤੀ ਕਿਵੇਂ ਤੈਅ ਹੋਣੀ ਹੈ ਉਹਦੇ ਉੱਤੇ ਨਿਰਭਰ ਕਰਨਗੇ। ਜੀ
ਜੀ, ਪੰਜਾਬ ਦੇ ਮੰਤਰੀ ਨੇ ਜੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਵੀ ਕੋਰਟ ਤੋਂ ਇੱਕ ਰਾਹਤ ਮਿਲੀ ਢਿੱਲੋਂ ਸਾਹਿਬ।
ਦੇਖੋ, ਜਿਹੜਾ ਗੈਰ ਜ਼ਮਾਨਤੀ ਵਾਰੰਟ ਰੱਦ ਹੋ ਗਏ ਨੇ, ਇੱਕ ਪਰਚਾ ਦਰਜ ਹੋਇਆ ਸੀ ਜੀ 188 ਦਾ, ਨੋਟਿਸ ਆਉਂਦੇ ਨੇ, ਪੇਸ਼ ਨਹੀਂ ਹੋਏ, ਇਹ ਆਮ ਤੌਰ ਤੇ ਕਈਆਂ ਤੇ ਦਰਜ ਹੋਏ ਸੀ। ਇਹ ਤਾਂ ਚਰਨਜੀਤ ਸਿੰਘ ਚੰਨੀ ਦੇ ਵੀ ਮਾਨਸਾ ਦੀ ਅਦਾਲਤ 'ਚ ਹੋਇਆ ਸੀ ਕਿ ਚੋਣ ਜਾਬਤੇ ਦੀ ਤੁਸੀਂ ਉਲੰਘਣਾ ਕਰ ਲਈ ਹੈ, ਟਾਈਮ ਵੱਧ ਲੱਗ ਗਿਆ। ਹੋਰ ਕਈਆਂ ਤੇ ਵੀ ਹੋਏ ਸੀ।
ਇਹਦੇ ਵਿੱਚ FIR ਦਰਜ ਹੋਈ ਸੀ। ਆਪ ਸਮਰਥਕਾਂ ਨਾਲ ਇਹ ਚੰਡੀਗੜ੍ਹ 'ਚ ਭਾਜਪਾ ਦੇ ਦਫ਼ਤਰ ਧਰਨਾ ਦੇਣ ਗਏ ਸਨ। ਅਦਾਲਤ ਨੇ ਪੇਸ਼ ਨਾ ਹੋਣ ਤੇ ਕਹੇ ਨਾਲ ਇਹ ਸਿਆਸੀ ਆਗੂ ਲਾਈਟਲੀ ਲੈਂਦੇ ਜਾਂ ਸੁਰਖੀਆਂ 'ਚ ਬਣਨ ਦੇ ਮਾਰੇ ਵੀ ਲੈ ਲੈਂਦੇ ਆ। ਇਹ ਪੇਸ਼ ਨਹੀਂ ਹੋਏ। ਅਦਾਲਤ ਨੇ ਸਖਤ ਰੁਖ ਪਹਿਲਾਂ ਗੈਰ ਜ਼ਮਾਨਤੀ ਵਾਰੰਟ ਜਾਰੀ ਕਰਤੇ। ਪਹਿਲਾਂ ਜ਼ਮਾਨਤੀ ਵਾਰੰਟ ਹੋ ਜਾਂਦੇ ਆ, ਫਿਰ ਗੈਰ ਜ਼ਮਾਨਤੀ ਹੋ ਜਾਂਦੇ ਆ। ਤੇ ਇਹਨਾਂ ਨੂੰ ਲੈ ਕੇ ਮੀਤ ਹੇਅਰ, ਗੁਰਮੀਤ ਸਿੰਘ ਮੀਤ ਹੇਅਰ ਖੇਡ ਮੰਤਰੀ, ਇਹ ਹਾਈ ਕੋਰਟ 'ਚ ਗਏ। ਉੱਥੇ ਅਦਾਲਤ ਨੇ ਅਗਲੀ ਪੇਸ਼ੀ ਤੇ ਪੇਸ਼ ਹੋਣ ਦਾ ਇਹਨਾਂ ਨੂੰ ਹੁਕਮ ਦੇਤਾ। ਮੇਰੇ ਖਿਆਲ ਸੰਬੰਧਿਤ ਕੋਰਟ 'ਚ ਹੀ ਜਾਣਗੇ। ਤੇ ਜਿਹੜੇ ਇਹਨਾਂ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਸੀ, ਉਹ ਨੂੰ ਮੰਨਦਿਆਂ ਇਹਨਾਂ ਨੂੰ ਕਹਿਤਾ ਕਿ ਤੁਸੀਂ ਅਗਲੀ ਪੇਸ਼ੀ ਤੇ ਟ੍ਰਾਇਲ ਕੋਰਟ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਪੇਸ਼ ਕਰੋ। ਭਾਵ ਹੁਣ ਜਿਹੜਾ ਗ੍ਰਿਫਤਾਰੀ ਦੀ ਤਲਵਾਰ ਲਟਕਦੀ ਸੀ ਮੀਤ ਹੇਅਰ ਤੇ, ਉਹ ਮਾਨਯੋਗ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਖਤਮ ਕਰ ਦਿੱਤੀ ਹੈ।
ਜੀ। ਸੋ ਮਾਇਆਵਤੀ ਦਾ ਇੱਕ ਬਿਆਨ ਸਾਹਮਣੇ ਆਇਆ ਵੀ ਅਸੀਂ 2024 ਦੀਆਂ ਚੋਣਾਂ ਉਹ ਇਕੱਲੇ ਲੜਾਂਗੇ। ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਵੱਡੀ ਮੁਸੀਬਤ ਖੜੀ ਹੁੰਦੀ ਦਿਖਾਈ ਦੇ ਰਹੀ ਹੈ ਸਾਹਿਬ।
ਦੇਖੋ, ਮਾਇਆਵਤੀ ਦਾ ਕੱਲ ਜਨਮ ਦਿਨ ਸੀ 68ਵਾਂ। ਉਧਰ ਇਸ ਜਨਮ ਦਿਨ ਦੇ ਉੱਤੇ ਪੰਜਾਬ ਦੀ ਬਸਪਾ ਨੇ ਤਲਵੰਡੀ ਸਾਬੋ ਵਿਖੇ ਇੱਕ ਰੈਲੀ ਕੀਤੀ ਸੀ, ਜਿਹਨੂੰ ਇਹਨਾਂ ਨੇ ਕਿਹਾ ਸੀ ਜਨਹਿਤ ਜਨ ਕਲਿਆਣ ਰੈਲੀ।
ਜੀ।
ਬੀਬੀ ਮਾਇਆਵਤੀ ਦੀ ਮਾਇਆ ਇੱਕ ਅਲੱਗ ਕਿਸਮ ਦੀ ਹੈ, ਉਹ ਛੇਤੀ ਛੇਤੀ ਕਿਸੇ ਨੂੰ ਪਤਾ ਨਹੀਂ ਲੱਗਦੀ। ਬੀਬੀ ਮਾਇਆਵਤੀ ਇਹਨਾਂ ਨੇ ਸਾਰੇ ਦੇਸ਼ ਵਿੱਚ ਕਹਿੰਦੇ ਅਸੀਂ ਚੋਣ ਦਾ ਕੋਈ ਸਮਝੌਤਾ ਨਹੀਂ ਕਰਨਾ, ਪਰ ਪੰਜਾਬ ਦੇ ਵਿੱਚ ਅਕਾਲੀਆਂ ਨਾਲ ਕਰ ਲਿਆ ਸੀ। 1996 ਵਾਲਾ ਸਬਕ ਇਹਨਾਂ ਨੇ ਪੰਜਾਬ 'ਚ ਸਿੱਖਿਆ ਨਹੀਂ, ਔਰ ਸਾਰਿਆਂ ਨੂੰ ਪਤਾ ਕਿ ਬਹੁਤ ਸਾਰੇ ਕੇਸ ਦਾ ਰਿਸ਼ਤਾ ਮਾਇਆਵਤੀ ਦੇ ਨਾਲ ਜੁੜਦਾ ਹੈ। ਉਹਨਾਂ ਨੇ ਫੈਸਲਾ ਕਰਤਾ ਕਿ ਅਸੀਂ ਤਾਂ ਇਕੱਲੇ ਚੋਣ ਲੜਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਕਨਸੋਆਂ ਚੱਲ ਰਹੀਆਂ ਸੀ ਕਿ ਮਾਇਆਵਤੀ ਵੀ ਇੰਡੀਆ ਗੱਠਜੋੜ ਦਾ ਹਿੱਸਾ ਬਣ ਸਕਦੀ ਹੈ, ਕਿਉਂਕਿ ਭਤੀਜਾ ਅਖਿਲੇਸ਼ ਮਾਇਆਵਤੀ ਦੇ ਨਾਲ ਕਾਫੀ ਸੌਫਟ ਕਾਰਨਰ ਹੈ।
ਜੀ
ਮਾਇਆਵਤੀ ਨੇ ਉਸ ਵੇਲੇ ਤੋਂ ਫਿਰ ਇਹ ਜਾਇਆ ਸੀ ਕਿ ਉਹ ਇਕੱਠੇ ਚੋਣ ਲੜ ਸਕਦੇ ਹੈ, ਪਰ ਪਤਾ ਹੈ ਕਿ ਰੱਬ ਨੇ ਇੱਕ ਉਹਨਾਂ ਨੂੰ ਸ਼ਾਇਦ ਕੋਈ ਇੱਕ ਅੱਧੀ ਫਾਈਲ ਹੋਰ ਦਿਖਾਤੀ ਹੋਣੀ ਹੈ। ਉਹਨਾਂ ਨੇ ਫਿਰ ਫੈਸਲਾ ਕਰ ਲਿਆ ਕਿ ਆਪਾਂ ਤਾਂ ਜੀ ਇਕੱਲੇ ਚੋਣ ਲੜਾਂਗੇ। ਹੁਣ ਊਠ ਕਿਸ ਕਰਵਟ ਬਹਿੰਦਾ ਹੈ, ਇੱਕ ਗੱਲ। ਦੂਜੀ ਗੱਲ, ਬਣਦਾ ਕੀ ਹੈ, ਤੀਜੀ ਗੱਲ,
ਜੀ।
ਕਿ 24 ਚ ਆਉਂਦਾ ਕੌਣ ਹੈ। ਜੇ ਉਹਨਾਂ ਨੂੰ ਲੱਗਿਆ ਕਿ 28 ਪਾਰਟੀਆਂ ਦੇ ਆਧਾਰ ਤੇ ਇੰਡੀਆ ਆ ਰਿਹਾ ਹੈ ਤੇ ਮਾਇਆਵਤੀ ਨੇ ਕਿਹੜਾ ਬੰਨ੍ਹ ਕੇ ਦਿੱਤਾ, ਉਹ ਤੋਂ ਫੈਸਲਾ ਨਹੀਂ ਬਦਲਿਆ ਜਾਣਾ। ਸੋ ਅਜੇ ਇਹ ਟੁੱਟ ਭੱਜ ਬਹੁਤ ਹੋਣਗੀਆਂ, ਪਤਾ ਨਹੀਂ ਕੌਣ ਕਿਹਦੇ ਨਾਲ ਜਾਂਦਾ। ਇਹ ਉਸੇ ਤਰ੍ਹਾਂ ਦੀ ਗੱਲ ਹੈ ਜਿਵੇਂ ਇੱਕ ਫਿਲਮ ਦੇ ਵਿੱਚ ਮੇਹਰ ਮਿੱਤਲ ਨੇ ਕਿਹਾ ਸੀ, ਕਹਿੰਦਾ ਮੇਰਾ ਹੱਥ ਦੇਖ, ਕਹਿੰਦਾ ਦਿਖਾ। ਉਹ ਕਹਿੰਦਾ ਸ਼ਨੀ ਬੈਠਾ ਕੇਤੂ ਦੇ ਘਰੇ, ਕਹਿੰਦਾ ਕੇਤੂ ਮੰਗਲ ਦੇ ਘਰੇ ਹੈ, ਤੇ ਕਹਿੰਦਾ ਮੰਗਲ ਅੱਗੇ ਇੱਕ ਹੋਰ ਦੇ ਘਰੇ ਵੜਿਆ ਹੋਇਆ ਹੈ। ਕਹਿੰਦਾ ਤੂੰ ਮੈਨੂੰ ਐਂ ਦੱਸ ਕਿ ਸਾਖੂ ਘਰੇ ਵੀ ਬੈਠਾ ਕਿ ਇੱਕ ਦੂਜੇ ਦੇ ਘਰੇ ਵੜੇ ਬੈਠੇ ਨੇ। ਸੋ ਉਹ ਉਹਦਾ ਕਮੇਡੀ ਵਾਂਗੂ ਅਜੇ ਪਤਾ ਨਹੀਂ ਇਹ ਕੌਣ ਕੌਣ ਕਿੱਥੇ ਕਿੱਧਰ ਨੂੰ ਜਾਣਾ ਹੈਗਾ। ਸੋ ਇਸ ਕਰਕੇ ਅੱਗੇ 20 ਤਰੀਕ ਨੂੰ ਅਕਾਲੀ ਦਲ ਨੇ ਵੀ ਮੀਟਿੰਗ ਰੱਖੀ ਵੀ ਆ ਇਹਨਾਂ ਦੇ ਨਾਲ। ਹਾਲਾਂਕਿ ਕੱਲ ਇਹਨਾਂ ਦੀ ਮੀਟਿੰਗ ਜਿਹੜੀ ਰੈਲੀ ਸੀ ਉਹਦੇ ਵਿੱਚ ਨਹੀਂ ਗਈ ਬਹੁਜਨ ਸਮਾਜ ਪਾਰਟੀ, ਦੂਰੀ ਬਣਾ ਕੇ ਰੱਖੀ, ਪਾਸੇ ਤੇ ਰਹੇ। ਪਰ ਦਲਜੀਤ ਸਿੰਘ ਚੀਮਾ ਦਾ ਆ ਗਿਆ ਬਿਆਨ ਕਿ ਅਸੀਂ 20 ਤਰੀਕ ਨੂੰ ਸੀਟਾਂ ਦੀ ਵੰਡ ਕਰ ਲਵਾਂਗੇ। ਜੀ
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਭਾਰਤ ਜੋੜੋ ਯਾਤਰਾ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਦਾ ਇੱਕ ਬਿਆਨ ਵੱਡਾ ਹੈ, ਕਹਿੰਦੇ ਇਹਦੇ ਨਾਲ ਸਦਭਾਵਨਾ ਵਧੇਗੀ ਜੀ।
ਹਾਂ, 110 ਜ਼ਿਲ੍ਹਿਆਂ 'ਚ ਯਾਤਰਾ ਜਾਣੀ ਹੈ, ਕੱਲ ਸ਼ੁਰੂ ਹੋ ਗਈ ਇੰਫਾਲ ਤੋਂ। 6713 ਕਿਲੋਮੀਟਰ ਇਹਨਾਂ ਨੇ ਇਹ ਕਰਨਾ ਹੈ ਕੁੱਲ। ਸੋ ਲਗਭਗ 100 ਕਿਲੋਮੀਟਰ ਰੋਜ਼ਾਨਾ ਦਾ। ਪਹਿਲਾਂ ਨਾਲੋਂ ਫਰਕ ਆ, ਪਹਿਲਾਂ ਉਹ ਸਾਰੇ ਦਾ ਸਾਰਾ ਤੁਰ ਕੇ ਜਾਂਦੇ ਸੀ, ਅੱਜ ਕੱਲ੍ਹ ਰਾਹੁਲ ਗਾਂਧੀ ਸਾਹਿਬ ਤੁਰਨ ਦੀ ਥਾਂ ਤੇ ਨੇੜੇ ਜਾ ਕੇ ਤੁਰਨਗੇ, ਲੇਕਿਨ ਵੈਸੇ ਉਹ ਜਿਹੜਾ ਵਾਹਨ ਨੇ ਉਹਨਾਂ ਦੇ ਵਿੱਚ ਜਾ ਕੇ ਪੂਰਾ ਕਰਨਗੇ। ਇਹ ਯਾਤਰਾ ਇਸ ਕਿਸਮ ਦੀ ਚੱਲ ਪਈ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਜਿਵੇਂ ਪਹਿਲਾਂ ਯਾਤਰਾ ਦਾ ਬਹੁਤ ਵੱਡਾ ਅਸਰ ਪਿਆ, ਇਸ ਯਾਤਰਾ ਨਾਲ ਵੀ ਪੂਰੇ ਭਾਰਤ ਦੇ ਵਿੱਚ ਸਦਭਾਵਨਾ ਵਧੀ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਨੇ ਗੱਠਜੋੜ ਨੂੰ ਲੈ ਕੇ ਨਿਸ਼ਾਨਾ ਸਾਧਿਆ, ਪੋਸਟ ਸਾਂਝੀ ਕਰਕੇ ਉਹਨੇ ਵੀ ਸਵਾਲ ਖੜੇ ਕਰਤੇ ਨੇ ਜੀ।
ਦੇਖੋ ਜੀ, ਬਿਕਰਮ ਸਿੰਘ ਮਜੀਠੀਆ ਵਿਰੋਧੀ ਧਿਰ ਦੇ ਬੰਦੇ ਨੇ ਤੇ ਉਹਨਾਂ ਨੇ ਤਾਂ ਸਵਾਦ ਲੈਣਾ ਹੀ ਹੈ। ਉਹ ਕਹਿੰਦੇ ਜਿਨ੍ਹਾਂ ਨੂੰ ਤੁਸੀਂ ਕਥਿਤ ਭ੍ਰਿਸ਼ਟਾਚਾਰ ਦੇ ਵਿੱਚ ਅੰਦਰ ਕੀਤਾ ਸੀ, ਹੁਣ ਤਾਂ ਫਿਰ ਉਹ ਕੱਟੜ ਇਮਾਨਦਾਰ ਬਣ ਗਏ। ਵਾਸ਼ਿੰਗ ਮਸ਼ੀਨਾਂ ਦੇ ਵਿੱਚ ਪਾਈਪ ਮਾਰਤਾ, ਉਹ ਸਹੀ ਸਲਾਮਤ ਨੇ ਹੁਣ। ਸੋ ਉਹ ਕਹਿੰਦੇ ਸਭ ਦੁੱਧ ਧੋਤੇ ਬਣ ਗਏ ਤੇ ਕਹਿੰਦੇ ਰਲ ਕੇ ਲੋਕਾਂ ਦਾ ਬੁੱਧੂ ਬਣਾ ਰਹੇ ਨੇ। ਜੇ ਮਜੀਠੀਆ ਸਾਹਿਬ ਨੂੰ ਪੁੱਛੇ ਤੁਹਾਡੀ ਪਾਰਟੀ ਤਾਂ ਨਹੀਂ ਬਣਾਉਂਦੀ, ਉਹ ਤਾਂ ਸਾਰੇ ਬੰਦਿਆਂ ਨੂੰ ਸੁੱਧ ਬੁੱਧ ਦਿੰਦੀ ਹੈ।
ਇਹ ਜਿੰਨੇ ਰਾਜਸੀ ਪਾਰਟੀਆਂ ਵਾਲੇ ਨੇ, ਉਹਨਾਂ ਨੇ ਵਿੰਗੇ ਟੇਢੇ ਤਰੀਕੇ ਦੇ ਨਾਲ ਲੋਕਾਂ ਦਾ ਬੇਵਕੂਫ ਬਣਾਉਣਾ ਹੀ ਬਣਾਉਣਾ ਹੈ ਤੇ ਇਹ ਵੀ ਬਣਾਉਂਦੇ ਰਹਿਣਗੇ ਜੀ।
ਜੀ। ਸੋ ਨਾਲ ਹੀ ਭਾਜਪਾ ਵੱਲੋਂ ਜੀ ਧਾਰਮਿਕ ਸਫਾਈ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ।
ਸ਼ੁਰੂ ਕਰ ਦਿੱਤੀ ਹੈ ਉਹਨਾਂ ਨੇ। ਇਹਨਾਂ ਦੇ ਬਹੁਤ ਸਾਰੇ ਆਗੂ, ਖਾਸ ਕਰ ਇਹਨਾਂ ਦੇ ਕੌਮੀ ਪ੍ਰਧਾਨ, ਉਹਨਾਂ ਨੇ ਨਵੀਂ ਦਿੱਲੀ ਦੇ ਇੱਕ ਮੰਦਿਰ ਦੇ ਵਿੱਚ ਜਾ ਕੇ ਉੱਥੇ ਲਗਭਗ ਅੱਧਾ ਪੌਣਾ ਘੰਟਾ ਮੰਦਿਰ ਦੇ ਅੰਦਰ ਸਫਾਈ ਕੀਤੀ। ਇਹਨਾਂ ਨੂੰ ਪੁੱਛੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਪਜੀ ਸਾਹਿਬ ਹੈ, ਜਪਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਤਾਂ ਬਹੁਤ ਚਿਰ ਪਹਿਲਾਂ ਕਹਿ ਗਏ, ਕਹਿੰਦੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਾਈਆ ਉਹ ਧੋਏ।
ਜੀ।
ਕਹਿੰਦਾ ਕੱਪੜਿਆਂ ਦੇ ਸਾਬਣ ਦੇ ਨਾਲ ਉਹ ਧੋ ਲਓਗੇ ਤੁਸੀਂ। ਕਹਿੰਦਾ ਭਰੀਐ ਮੱਤ ਪਾਪਾ ਕੈ ਸੰਗ, ਤੁਹਾਡੀ ਮੱਤ ਆ ਜਿਹੜੀ ਉਹ ਪਾਪਾਂ ਨਾਲ ਭਰੀ ਪਈ ਹੈ, ਉਹ ਧੋਵੈ ਨਾਵੈ ਕੈ ਰੰਗ।
ਜੀ।
ਸੋ ਉਸ ਕਰਕੇ ਇਹਨਾਂ ਨੇ ਇੱਕ ਜਿਹੜਾ ਮਜੀਠੀਆ ਸਾਹਿਬ ਨੇ ਇਹਨਾਂ ਤੇ ਤੰਜ ਕੱਸਿਆ, ਉਹ ਇਸ ਕਰਕੇ ਕੱਸਿਆ ਕਿ ਹੁਣ ਇਹ ਵਿਰੋਧੀ ਧਿਰ ਤੇ ਤਾਂ ਇਕੱਠੇ ਹੋ ਗਏ ਤੇ ਕੀ ਹੁਣ ਵਿਰੋਧੀ ਧਿਰ ਦਾ ਖਿਤਾਬ ਫਿਰ ਤਾਂ ਜਿਹੜੇ ਬੀਬੀ ਗਨੀਵ ਕੌਰ ਹੈ ਉਹਨਾਂ ਕੋਲ ਜਾ ਸਕਦਾ ਅਕਾਲੀ ਦਲ ਵਾਲਿਆਂ ਵੱਲੇ। ਉਹਨਾਂ ਦੇ 1 ਜਮਾ 2 ਨੇ, 2 ਹੈਗੇ ਨੇ ਅੱਗੇ ਬੀਜੇਪੀ ਦੇ, ਇੱਕ ਬਹੁਜਨ ਸਮਾਜ ਪਾਰਟੀ ਦਾ, 18 ਇਹ ਨੇ ਕਾਂਗਰਸ ਵਾਲੇ। ਸੋ ਹੁਣ ਚੋਣਾਂ ਤੱਕ ਤੁਸੀਂ ਦੇਖੋ ਭਾਈ ਬਾਲਿਆ ਵੇ ਰੰਗ ਕਰਤਾਰ ਦੇ, ਇਸ ਕਰਕੇ ਇਹ ਇਸ ਪਾਸੇ ਵੱਲ ਲੱਗੇ ਹੋਏ ਨੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।